ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਰਡਰ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਆਪਣੇ ਜੋਬਨ ਵੀਰ ਜੀ ਨੇ, ਠੀਕ ਹੈ, ਢੀਂਗਰਾ ਕਲੋਨੀ ਤੋਂ ਇਹਨਾਂ ਦੀ ਛੱਤ ਤੇ ਆਏ ਹਾਂ ਜੀ। ਤੇ ਇਹਨਾਂ ਦੇ ਜਿਹੜੇ ਆਪਾਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਜੀ। ਤੇ ਵੱਧ ਤੋਂ ਵੱਧ ਜਿਹੜੇ ਆਪਣੇ ਭਰਾ ਵਾ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹਨਾਂ ਦੇ ਤੁਹਾਨੂੰ ਕਿਵੇਂ ਦੇ ਕਬੂਤਰ ਲੱਗਦੇ ਆ। ਤੇ ਲਓ ਜੀ, ਆਪਣੇ ਆ ਨੇ ਜੋਬਨ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਲਓ ਜੀ, ਇਹਨਾਂ ਦੇ ਆਹ ਕਬੂਤਰ ਨੇ ਤੇ ਆਪਾਂ ਤੁਹਾਨੂੰ ਇਹਨਾਂ ਦੇ ਸ਼ੌਂਕ ਕਰਾਵਾਂਗੇ ਕਬੂਤਰਾਂ ਦਾ ਜੀ। ਸਾਰੇ ਇਹਨਾਂ ਨੇ ਟੋਟਲ ਇਹ ਸ਼ੌਂਕੀ ਤੌਰ ਹੀ ਰੱਖੇ ਸਾਰੇ ਜੀ। ਵਿੱਚੇ ਲੱਕੇ ਆ, ਵਿੱਚੇ ਮਲਵਈ ਵੀ ਰੱਖੇ ਆ। ਆਹ ਛਤਰੀ ਇਹਨਾਂ ਲਾਈ ਅਜੇ, ਛਤਰੀ ਲਾ ਦਿੰਦੇ ਆ। ਵੇਖੋ ਜੀ, ਵਿੱਚੇ ਮੁਰਗਾ ਰੱਖਿਆ ਵਾ। ਤੇ ਦੇਸੀ ਡੱਬ ਵਾਲੇ ਕਬੂਤਰ, ਇੰਡੀਅਨ ਕਬੂਤਰ ਸਾਰੇ ਇਹਨਾਂ ਕੋਲ ਹੈਗੇ ਆ। ਤੇ ਆਪਾਂ ਤੁਹਾਨੂੰ ਹੁਣ ਜਿਹੜਾ ਸ਼ੌਂਕ ਕਰਾਉਂਦੇ ਕਬੂਤਰਾਂ ਦਾ। ਤੇ ਇੱਕ ਜੋਬਨ ਵੀਰ ਜੀ ਆਹ ਦੱਸਿਆ, ਉਹਦੇ ਕੀ ਹੋਇਆ ਉਹ ਕਬੂਤਰ ਦੇ ਬੱਚੇ ਦੇ?
ਇਹ ਵੱਜ ਗਿਆ, ਸਰੀਆ ਸੁਰੀਆ ਵੱਜਾ ਜੀ।
ਅੱਛਾ ਜੀ, ਠੀਕ ਹੈ ਜੀ।
ਇਹ ਕੱਲ ਬਿੱਲੀ ਤੋਂ ਡਰ ਕੇ ਉੱਡ ਗਿਆ ਤੇ ਇੱਧਰ ਡਿੱਗ ਗਿਆ ਇਹ।
ਲਓ, ਅੱਛਾ ਜੀ, ਠੀਕ ਹੈ ਜੀ। ਲਓ ਜੀ, ਕਰਾਓ ਹੁਣ ਭਰਾਵਾਂ ਨੂੰ ਸ਼ੌਂਕ ਕਰਾਓ ਚੰਗੇ ਕਬੂਤਰਾਂ ਦਾ, ਤੇ ਤਾਂ ਜੋ ਆਪਣੇ ਭਰਾ ਜਿਹੜੇ ਆ। ਲਓ ਜੀ, ਆਹ ਵੇਖੋ, ਲੱਕੇ ਵੀ ਕਬੂਤਰ ਹੈਗੇ ਵੀਰ ਕੋ ਤੇ ਸ਼ੌਂਕ ਕਰਦੇ ਆ ਜੀ। ਲਓ ਜੀ ਵੀਰ ਜੀ, ਸ਼ੌਂਕ ਕਰੀਏ ਹੁਣ ਤੁਹਾਨੂੰ ਇੱਕ ਕਬੂਤਰ ਦਾ ਜਿਹੜਾ ਸ਼ੌਂਕ ਕਰਾਈ ਜਾਵਾਂਗੇ ਜੀ। ਇਹ ਜੋਬਨ ਵੀਰ ਜੀ ਫੀਮੇਲ ਆ ਕਿ ਜਾਂ ਨਰ?
ਇਹ ਮਾਦੀ ਜੇ।
ਇਹ ਮਾਦੀ ਜੀ।
ਹਾਂਜੀ।
ਅੱਛਾ, ਲਓ ਜੀ, ਸ਼ੌਂਕ ਕਰੋ ਜੀ। ਠੀਕ ਹੈ ਜੀ, ਬਹੁਤ ਵਧੀਆ ਪਰ ਜੀ। ਲਓ ਜੀ, ਦੇਖ ਲਓ ਦੋਸਤੋ, ਇਹ ਜਿਹੜੇ ਨਵੇਂ ਇਹਨਾਂ ਸਰੀ ਕੀਤੇ ਆ ਤੇ ਇਹਨਾਂ ਬੱਚੇ ਜਿਹੜੇ ਉਹ ਉਡਾਰੇ ਪਾਏ ਹੈਗੇ ਆ ਕੁਝ। ਤੇ ਲਓ ਜੀ, ਪੂਰੇ ਦਾ ਸ਼ੌਂਕ ਕਰਾ ਦੋ ਕਿੱਦਾਂ ਦਾ। ਲਓ ਜੀ, ਆਹ ਇਹਦਾ ਕਲਰ ਜੀ, ਆਹ ਇਹਦੇ ਰੰਗ ਲੱਗੇ ਜੀ। ਠੀਕ ਹੈ, ਲਓ ਜੀ, ਇੱਥੇ ਛੱਡ ਦਿਓ। ਆਹ ਹੈਗਾ ਜੀ। ਲਓ ਜੀ, ਆਪਣੇ ਜਿੰਨੇ ਵੀ ਸਬਸਕ੍ਰਾਈਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਤਾ ਹੀ ਆਪਣੇ ਹੁੰਦਲ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੀ ਹਰੇਕ ਵੀਡੀਓ 'ਚ ਕਮੈਂਟ ਕਰਦੇ ਆ ਜੀ। ਆਪਣੇ ਅੰਮ੍ਰਿਤਪਾਲ ਸਿੰਘ ਜੀ ਮਜੀਠਾ ਤੋਂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਰੰਧਾਵਾ ਜੀ ਤੇ ਹਨੀ ਰੰਧਾਵਾ ਜੀ, ਦੋਵੇਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਪਵਨ ਵੀਰ ਚੰਡੀਗੜ੍ਹ ਤੋਂ, ਉਹਨਾਂ ਦਾ ਧੰਨਵਾਦ ਜੀ। ਬਾਊ ਮਸੀਹ ਆ ਜੀ, ਉਹਨਾਂ ਦਾ ਧੰਨਵਾਦ ਜੀ। PB 035 ਵਾਲੇ। ਲਓ ਜੀ, ਹੁਣ ਤੁਹਾਨੂੰ ਸ਼ੌਂਕ ਹੀ ਕਰਾਈ ਜਾਂਦੇ। PB 35 ਵਾਲੇ ਜੀ, PB 0 ਨਹੀਂ, PB 35 ਵਾਲੇ ਵੀਰ ਆ ਆਪਣੇ, ਉਹਨਾਂ ਦਾ ਚੈਨਲ ਵੀ ਹੈਗਾ ਜੀ। ਤੇ ਚੈਨਲ ਨੂੰ ਵੀ ਜਿਹੜਾ ਸਬਸਕ੍ਰਾਈਬ ਮੇਰੇ ਭਰਾ ਜ਼ਰੂਰ ਕਰੋ, ਠੀਕ ਹੈ ਜੀ। ਤੇ ਲਓ ਜੀ, ਹੁਣ ਤੁਹਾਨੂੰ ਪਰ ਦਾ ਵੀ ਇਹਦਾ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਪਰ ਵੇਖੋ ਜੀ, ਬਹੁਤ ਹੀ ਵਧੀਆ ਪਰ ਲੱਗਾ ਦੋਸਤੋ। ਆਪਾਂ ਤੁਹਾਨੂੰ ਇਸ ਕਰਕੇ ਸ਼ੌਂਕ ਕਰਾਵਾਂਗੇ ਜੀ। ਜਿਹੜੇ ਜਿਹੜੇ ਚੰਗੇ ਬੱਚੇ ਉੱਡਣ ਦੇ ਪਏ ਆ ਇਹ ਛੱਤ ਦੇ, ਆਪਾਂ ਤੁਹਾਨੂੰ ਉਹਨਾਂ ਦਾ ਸ਼ੌਂਕ ਕਰਾਉਂਦੇ ਪਏ।
ਠੀਕ ਹੈ ਜੀ, ਛੱਡ ਕੇ ਇੱਥੇ ਕੋਈ ਨਹੀਂ, ਛੱਡ ਕੇ ਇੱਥੇ ਕਰਾ ਦਿਓ ਸ਼ੌਂਕ।
ਆ ਫੁੱਲ ਕਲਰ ਜੀ।
ਆ ਲਓ ਜੀ, ਲਓ ਜੀ ਵੀਰ ਜੀ, ਆ ਇੱਕ ਹੋਰ ਕਬੂਤਰ ਆਇਆ ਜੀ, ਸ਼ੌਂਕ ਕਰੋ ਜੀ ਮੇਰੇ ਭਰਾ ਸਾਰੇ। ਤੇ ਨਾਲੋਂ ਨਾਲ ਮੇਰੇ ਵੀਰ ਲਾਈਕ ਜ਼ਰੂਰ ਕਰਦੇ ਜਾਇਆ ਕਰੋ ਵੀਰ ਵੀਡੀਓ ਨੂੰ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਜੀ ਜਿੰਨੇ ਆਪਣੇ ਨਵੇਂ ਆਏ ਆ ਭਰਾ। ਪਰ ਦਾ ਸ਼ੌਂਕ ਕਰਾਇਓ ਜੀ। ਲਓ ਜੀ, ਪਰ ਦਾ ਸ਼ੌਂਕ ਕਰ ਲਓ ਮੇਰੇ ਭਰਾ। ਪੂਰਾ ਪਰ ਆਪਾਂ ਖੋਲ ਕੇ ਦਿਖਾਉਂਦੇ ਪਏ ਆ, ਨਾ ਕਿ ਅੱਧਾ ਪਰ। ਠੀਕ ਹੈ ਜੀ, ਕਿਉਂਕਿ ਸਰੀ ਹੋ ਗਏ ਹੁਣ ਕਬੂਤਰ। ਤੇ ਮੈਂ ਕਾਫੀ ਦੇਰ ਦਾ ਵੀਰ ਜੋਬਨ ਜੀ ਹੁਣਾਂ ਨੂੰ ਕਿਹਾ ਵਾ ਵੀ ਆਪਾਂ ਨੂੰ ਜਿਹੜਾ ਸ਼ੌਂਕ ਕਰਾਓ ਆਪਣੇ ਕਬੂਤਰਾਂ ਦਾ, ਤੇ ਅੱਜ ਇਹਨਾਂ ਕੋਲ ਟਾਈਮ ਹੈਗਾ ਸੀ ਜੇ, ਤੇ ਮੈਂ ਚਲੋ ਮੌਸਮ ਵੀ ਥੋੜ੍ਹਾ ਠੰਡਾ ਸੀ ਪਹਿਲੇ, ਤੇ ਅੱਜ ਜਿਹੜਾ ਵਾ ਲਓ ਜੀ ਹੁਣ ਤੁਹਾਨੂੰ ਛੱਡ ਕੇ ਵੀ ਪੂਰਾ ਸ਼ੌਂਕ ਕਰਾਉਂਦੇ। ਤੇ ਅੱਜ ਇਹਨਾਂ ਟਾਈਮ ਦਿੱਤਾ ਤੇ ਆਪਾਂ ਇਹਨਾਂ ਕੋਲ ਆਏ ਹਾਂ। ਲਓ ਜੀ, ਆਪਣੇ ਬਾਈ ਨੇ ਗੁਰਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਆਪਣੇ ਵੀਡੀਓ 'ਤੇ ਕਮੈਂਟ ਕਰਦੇ ਪਏ ਆ। ਮੋਗੇ ਤੋਂ ਆਪਣਾ ਵੀਰ ਬਹਾਦਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਜੀ। ਲਓ ਜੀ, ਇਹ ਸਲੇਟੀ ਬੱਚਾ ਵੇਖੋ। ਲਓ ਜੀ, ਆਪਣੇ ਜੋਬਨ ਵੀਰ ਜੀ ਹੁਣ ਕਬੂਤਰ ਫੜ ਕੇ ਲਿਆਏ ਆ। ਲਓ ਜੀ, ਅੱਖ ਦਾ ਚੰਗੀ ਦਾ ਸ਼ੌਂਕ ਕਰਾ ਦਈਏ ਭਰਾਵਾਂ ਨੂੰ। ਇਹ ਘਰ ਦਾ ਬੈਠਾ ਵੀਰ ਜੀ?
ਇਹ ਵੀਰ ਕੋ ਕਿਸੇ ਕੋ ਲਿਆ ਜੀ।
ਅੱਛਾ ਜੀ,
ਮਾਲਾ ਤੋਂ ਵੀਰ ਹੀ, ਉਹਦੇ ਕੋਲ ਲਿਆਂਦੇ ਸੀ ਪੱਠੇ।
ਲਓ ਜੀ, ਇਹ ਇਹਨਾਂ ਨੂੰ ਜੀ ਮਾਲਾਂ ਦਾ ਕੋਈ ਵੀਰ ਆ, ਉਹਨਾਂ ਵੱਲੋਂ ਇਹਨਾਂ ਨੇ ਜਾ ਕੇ ਆਪਣੇ ਪੱਠੇ ਲਿਆਂਦੇ ਆ। ਠੀਕ ਹੈ ਜੀ, ਓਕੇ ਜੀ, ਬਿਲਕੁਲ ਸਹੀ ਜੀ। ਲਓ ਜੀ, ਪੰਜਿਆਂ ਦਾ ਵੀ ਸ਼ੌਂਕ ਕਰਾ ਹੀ ਦਈਏ ਤੁਹਾਨੂੰ। ਠੀਕ ਹੈ ਜੀ, ਛੱਡ ਕੇ ਦਿਖਾਓ। ਲਓ ਜੀ, ਆਹ ਕਬੂਤਰ ਜੀ, ਉਹ ਚਲ ਗਿਆ ਫੇਰ ਉਹ ਵੀ ਉੱਪਰ। ਲਓ ਜੀ, ਜੋਬਨ ਵੀਰ ਜੀ ਹੁਣੀ ਇੱਕ ਫੀਮੇਲ ਲਿਆਏ ਆ ਤੇ ਇਹਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਇਹਦੀ ਅੱਖ ਦਾ ਸ਼ੌਂਕ ਕਰੋ। ਠੀਕ ਹੈ, ਪਰ ਦਾ ਸ਼ੌਂਕ ਕਰਾਇਆ ਜੀ। ਠੀਕ ਹੈ ਜੀ, ਠੀਕ ਹੈ, ਛੱਡ ਕੇ ਦਿਖਾ ਦਿਓ। ਲਓ ਜੀ, ਹੁਣ ਜੋਬਨ ਵੀਰ ਜੀ ਆਪਣੇ ਸਲੇਟੀ ਮਾਦੀ ਇਹਨਾਂ ਦੀ, ਬੱਚਾ ਹੀ ਹੈ, ਪੱਠੀ ਆ, ਉਹਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ।
ਲਓ ਜੀ, ਆਹ ਇਹਦੀ ਅੱਖ ਜੀ, ਸਹੀ ਹੋ ਗਿਆ ਵੀਰ ਜੀ। ਲਓ ਜੀ, ਆ ਪਰ ਜੇ, ਠੀਕ ਹੈ ਜੀ। ਪੰਜਿਆਂ ਦਾ ਸ਼ੌਂਕ ਕਰਾਇਓ ਜੀ। ਆਹ ਪੰਜੇ ਜੀ। ਲਓ ਜੀ, ਹੁਣ ਤੁਹਾਨੂੰ ਛੱਡ ਕੇ ਹੀ ਸ਼ੌਂਕ ਕਰਾਉਂਦੇ ਜੀ ਖਲੋਣੀ ਦਾ। ਆ ਜੀ। ਲਓ ਜੀ, ਹੁਣ ਤੁਹਾਨੂੰ ਜੋਬਨ ਵੀਰ ਜੀ ਨਹੀਂ ਸ਼ੌਂਕ ਕਰਾਉਣ ਲੱਗੇ ਜੀ। ਲਓ ਜੀ, ਸ਼ੌਂਕ ਕਰੋ ਜੀ। ਠੀਕ ਹੈ ਜੀ। ਪਰ ਦਾ ਸ਼ੌਂਕ ਕਰਾਇਓ ਜੀ। ਠੀਕ ਹੈ ਜੀ। ਲਓ ਜੀ, ਆਹ ਕਬੂਤਰ ਜੀ। ਕੋਈ ਨਹੀਂ, ਛੱਡ ਦਿਓ, ਛੱਡ ਦਿਓ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆਹ ਆ ਗਿਆ ਜੀ, ਆਹ ਕਬੂਤਰ ਆ ਗਿਆ। ਠੀਕ ਹੈ, ਆਹ ਉੱਪਰ ਚੜ ਗਿਆ। ਲਓ ਜੀ, ਇੱਕ
ਬੜਾ ਫਿਕਰ ਹੈ ਇਹਨੂੰ ਮੇਰਾ।
ਲਓ ਜੀ, ਅੱਖ ਦਾ ਸ਼ੌਂਕ ਕਰ ਲਓ ਮੇਰੇ ਭਰਾ। ਠੀਕ ਹੈ ਜੀ, ਪਰ ਦਾ ਸ਼ੌਂਕ ਕਰਾਇਆ ਜੀ। ਲਓ ਜੀ, ਲਓ ਜੀ, ਆ ਵੀ ਕਬੂਤਰ ਨੂੰ ਬਹੁਤ ਹੀ ਜ਼ਿਆਦਾ ਕਮਾਲ ਦਾ ਪਰ ਲੱਗਾ ਜੀ। ਤੇ ਮੇਰੇ ਭਰਾ ਜਿਹੜੇ ਆ ਚੰਗੀ ਦਾ ਸ਼ੌਂਕ ਕਰਿਓ ਜੀ ਪਰ ਦਾ। ਠੀਕ ਹੈ, ਬਹੁਤ ਹੀ ਵਧੀਆ ਪਰ ਲੱਗਾ ਜੀ। ਠੀਕ ਹੈ ਵੀਰ ਜੀ। ਆ ਲਓ ਜੀ, ਆ ਜੀ। ਲਓ ਜੀ, ਆਪਣੀਆਂ ਓਲਡ ਬਰੀਡਾਂ ਦੇ ਵਿੱਚੋਂ ਚਪੜਾ, ਜਿਹਨੂੰ ਕਿ ਆਪਾਂ ਕਹਿ ਦਿੰਦੇ ਆ ਕਰਾਸ਼ੂ ਕਬੂਤਰ। ਲਓ ਜੀ, ਪਰ ਦਾ ਸ਼ੌਂਕ ਕਰਾਉਣ ਲੱਗੇ ਤੁਹਾਨੂੰ ਵੀਰ ਜੀ ਨੂੰ। ਠੀਕ ਹੈ ਜੀ, ਠੀਕ ਹੈ ਜੀ। ਕਰਾਓ ਜੀ ਇਹ ਇੱਥੇ ਕਰਾਉਣ। ਲਓ ਜੀ, ਆ ਜੀ। ਠੀਕ ਹੈ ਜੀ। ਲਓ ਜੀ, ਆਪਣੇ ਭਰਾ ਜਿਹੜੇ ਆ ਸ਼ੌਂਕ ਕਰ ਰਹੇ ਜੇ ਤੇ ਆਪਣਾ ਵੀਰ ਜਿਹੜਾ ਆਪਾਂ ਨੂੰ ਸ਼ੌਂਕ ਕਰਾ ਰਿਹਾ, ਤੇ ਇੰਨੀ ਵੀ ਮਿਹਨਤ ਆ ਤੇ ਮੇਰੀ ਵੀ ਮਿਹਨਤ ਹੁੰਦੀ ਪਿੱਛੇ ਜੀ। ਸੋ ਆਪਣੇ ਜਿਹੜੇ ਕਮੈਂਟ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਬੂਤਰ ਕਿਵੇਂ ਦੇ ਲੱਗਦੇ ਪਏ ਆ। ਤੇ ਪਲੱਸ ਜਿਹੜਾ ਮੇਰਾ ਵੀਰ ਲਾਈਕ ਜ਼ਰੂਰ ਕਰਦੇ ਜਾਓ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਠੀਕ ਹੈ ਜੀ। ਲਓ ਜੀ, ਹੁਣ ਵੀਰ ਦੇ ਹੱਥ 'ਚ ਇੱਕ ਹੋਰ ਕਬੂਤਰ ਹੈ ਜੀ।
ਕਬੂਤਰੀ ਜੇ।
ਕਬੂਤਰੀ ਹੈ ਜੀ। ਲਓ ਜੀ, ਕਬੂਤਰੀ ਹੈ ਜੀ।
ਇਹ ਵੀ ਉਹੀ ਕਰਾਸ਼ਨ ਜੀ ਟੈਪ ਹੈ ਜੀ, ਜੈਲਦਾਰ ਨਹੀਂ ਕਰਾਸ਼ਨ ਜੀ। ਵੇਖੋ ਜੀ ਨੂਰ, ਵੇਖੋ ਜੀ ਇਹਦਾ, ਬਹੁਤ ਹੀ ਜ਼ਿਆਦਾ ਬਰੀਕ ਜੀ ਨੂਰ ਮਾਦੀ ਦਾ। ਠੀਕ ਹੈ ਜੀ। ਆਹ ਇਹਨੂੰ ਪਰ ਲੱਗਾ ਜੀ। ਠੀਕ ਹੈ ਜੀ। ਮਾਦੀ ਹੈ ਵੀਰ ਜੀ?
ਹਾਂਜੀ।
ਲਓ ਜੀ, ਆਹ ਮਾਦੀ ਜੀ। ਠੀਕ, ਪਰ ਦਾ ਸ਼ੌਂਕ ਕਰਾਇਓ ਜੀ। ਠੀਕ ਹੈ ਜੀ। ਪੰਜਿਆਂ ਦਾ ਸ਼ੌਂਕ ਆ। ਠੀਕ ਹੈ, ਛੱਡਿਓ। ਠੀਕ ਹੈ। ਹਲੋ ਵੀਰ ਜੀ, ਇਹ ਤੁਹਾਨੂੰ ਆਪਾਂ ਆਪਣੇ ਜੋਬਨ ਵੀਰ ਜੀ ਹੁਣੀ ਤੇ ਇਹਨਾਂ ਦੀ ਆਪਾਂ ਅੱਜ ਛੱਤ ਤੇ ਆਏ ਤੇ ਇਹਨਾਂ ਦੇ ਕਬੂਤਰਾਂ ਦਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਇਆ ਵਾ। ਠੀਕ ਹੈ ਜੀ। ਤੇ ਤੁਸੀਂ ਜ਼ਰੂਰ ਦੱਸਿਓ ਜੀ ਤੁਹਾਨੂੰ ਇਹਨਾਂ ਦੇ ਕਬੂਤਰ ਜਿਹੜੇ ਕਿਵੇਂ ਦੇ ਲੱਗੇ ਆ ਜੀ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਹੋਰ ਕੇ ਨੈਕਸਟ ਵੀਡੀਓ ਤੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਭਰਾ ਜਿੱਦਾਂ ਇੱਦਾਂ ਪਿਆਰ ਦਿੰਦੇ ਰਹੋ ਤੇ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।